ਆਪ ਸਭ ਦਾ ਸਾਡੇ YouTube channel ਵਿੱਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਘੰਟੀ ਨੂੰ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਬਾਬਾ ਸਿੱਧ ਚਾਨੋ ਬਲੀ ਜੀ ਮਹਾਰਾਜ ਜੀ ਨੇ ਗਰੀਬੀ ਦੂਰ ਕਰਨ ਲਈ ਕਿਹੜੇ ਸ਼ਬਦਾਂ ਦਾ ਉਚਾਰ ਕੀਤਾ ਸੀ ਅਤੇ ਕਿਹੜੇ ਸ਼ਬਦ ਬਣਾਏ ਸਨ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਬਾਬਾ ਸਿੱਧ ਚਾਨੋ ਮਹਾਰਾਜ ਜੀ ਅਤੇ ਕ੍ਰਿਸ਼ਨ ਜੀ ਦਾ ਜਦੋਂ ਮੱਲਾ ਅਖਾੜਾ ਹੋਇਆ ਤੇ ਇੱਕ ਪਾਸੇ ਕ੍ਰਿਸ਼ਨ ਜੀ ਘੁਲਦੇ ਹਨ, ਇੱਕ ਪਾਸੇ ਬਾਬਾ ਸਿੱਧ ਚਾਨੋ ਮਹਾਰਾਜ ਜੀ ਘੁਲਦੇ ਹਨ। ਕ੍ਰਿਸ਼ਨ ਮਹਾਰਾਜ ਅਤੇ ਸਿੱਧ ਚਾਨੋ ਮਹਾਰਾਜ ਜੀ ਘੁਲਦੇ ਹਨ ਦੋਨੇ ਜਾਣੇ। ਬਾਬਾ ਸਿੱਧ ਚਾਨੋ ਜੀ ਦਾ ਬਚਪਨ ਦਾ ਨਾਮ ਚਾਨੂਰ ਸੀ। ਚਾਨੂਰ ਅਤੇ ਕ੍ਰਿਸ਼ਨ ਭਗਵਾਨ ਜੀ ਦੋਨੇ ਜਾਣੇ ਘੁਲਦੇ ਹਨ। ਘੁਲਦੇ ਘੁਲਦੇ ਢੋਲ ਟਮਕ ਵੱਜਦੇ ਹਨ। ਬਾਬਾ ਜੀ ਨਾਲ ਬੋਲਦੇ ਹਨ। ਉਹ ਸ਼ਬਦ ਇਹ ਹਨ: ਹਰੇ ਕ੍ਰਿਸ਼ਨਾ ਹਰੇ ਰਾਮਾ, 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 ਹਰੇ ਕ੍ਰਿਸ਼ਨਾ ਹਰੇ ਰਾਮਾ। ਇਹ ਸ਼ਬਦ ਜਿਹੜਾ ਵਿਅਕਤੀ ਆਪਣੇ ਘਰ ਵਿੱਚ ਹਰ ਰੋਜ਼ ਪੜ੍ਹਦਾ ਹੈ, ਉਸ ਦੇ ਸਾਰੇ ਤਰ੍ਹਾਂ ਦੇ ਦੁੱਖ ਕਲੇਸ਼ ਘੱਟ ਹੋ ਜਾਂਦੇ ਹਨ। ਉਸ ਦੇ ਘਰ ਵਿੱਚ ਜਿੰਨੀ ਮਰਜ਼ੀ ਗਰੀਬੀ ਹੋਵੇ, ਸਭ ਤਰ੍ਹਾਂ ਦੀ ਗਰੀਬੀ, ਸਭ ਤਰ੍ਹਾਂ ਦੇ ਦੁੱਖ ਦੂਰ ਹੋ ਜਾਂਦੇ ਹਨ। ਜੈ ਹੋ ਬਾਬਾ ਸਿੱਧ ਚਾਨੋ ਬਲੀ। ਜਦੋਂ ਕਿਸੇ ਵਿਅਕਤੀ ਨੂੰ ਬਹੁਤ ਪੁਰਾਣੇ ਸਮੇਂ ਤੋਂ ਕੋਈ ਲੰਬੀ ਬਿਮਾਰੀ ਹੋਵੇ, ਬਿਮਾਰੀ ਦਾ ਇਲਾਜ ਨਾ ਹੁੰਦਾ ਹੋਵੇ, ਤਾਂ ਉਹ ਵਿਅਕਤੀ ਹਰ ਰੋਜ਼ ਇਹ ਸ਼ਬਦਾਂ ਦਾ ਦੋ ਤਿੰਨ ਵਾਰ ਜਾਪ ਕਰੇ ਤਾਂ ਕੁਝ ਸਮੇਂ ਬਾਅਦ ਉਸ ਦੀ ਹਰੇਕ ਤਰ੍ਹਾਂ ਦੀ ਬਿਮਾਰੀ ਠੀਕ ਹੋ ਜਾਵੇਗੀ। ਜੈ ਹੋ ਬਾਬਾ ਸਿੱਧ ਚਾਨੋ ਬਲੀ, ਆਪ ਸਭ ਤੇ ਭਲਾ ਕਰਨ। ਬਾਬਾ ਸਿੱਧ ਚਾਨੋ ਮਹਾਰਾਜ ਤੰਦਰੁਸਤੀ ਰੱਖਣਾ, ਸਭ ਤੇ ਭਲਾ ਕਰਨਾ। ਇਹਨਾਂ ਸ਼ਬਦਾਂ ਨੂੰ ਤੁਸੀਂ ਕਿਸ ਤਰ੍ਹਾਂ ਪੜ੍ਹਨਾ ਹੈ? ਸਵੇਰ ਨੂੰ ਉੱਠ ਕੇ ਨਹਾ ਧੋ ਕੇ ਇੱਕ ਸਾਫ਼ ਸੁਥਰੇ ਵਾਤਾਵਰਨ 'ਚ ਬੈਠ ਕੇ ਬਾਬਾ ਜੀ ਦਾ ਨਾਮ ਲੈ ਕੇ ਇਹਨਾਂ ਸ਼ਬਦਾਂ ਨੂੰ ਤਕਰੀਬਨ ਪੰਜ ਸੱਤ ਵਾਰ ਪੜ੍ਹਨਾ ਹੈ। ਇਸ ਤਰ੍ਹਾਂ ਕਰਨ ਨਾਲ, ਲਗਾਤਾਰ ਕਰਨ ਨਾਲ ਤੁਹਾਡੇ ਸਭ ਪ੍ਰਕਾਰ ਦੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਬਾਬਾ ਸਿੱਧ ਚਾਨੋ ਜੀ ਮਹਾਰਾਜ ਆਪਣੀ ਕਿਰਪਾ ਤੁਹਾਤੇ ਕਰਨਗੇ ਅਤੇ ਕ੍ਰਿਸ਼ਨ ਮਹਾਰਾਜ ਜੀ ਵੀ ਆਪਣੀ ਕਿਰਪਾ ਤੁਹਾਤੇ ਕਰਨਗੇ। ਤੁਹਾਡੇ ਸਭ ਤਰ੍ਹਾਂ ਦੇ ਵਿਗੜੇ ਕੰਮ ਸਿੱਧ ਹੋ ਜਾਣਗੇ। ਜੈ ਹੋ ਬਾਬਾ ਸਿੱਧ ਚਾਨੋ ਬਲੀ, ਜੈ ਹੋ ਮਹਾਰਾਜ ਕ੍ਰਿਸ਼ਨ ਭਗਵਾਨ ਕੀ ਜੈ।